ਸੰਤ ਬਾਬਾ ਬੁੱਧ ਸਿੰਘ ਜੀ ਨਿੱਕੇ ਘੁੰਮਣਾ ਵਾਲੇ ਉਹ ਸਿੱਖ ਸੰਗਤਾਂ ਦੇ ਨਾਲ ਸੰਬੋਧਨ ਹੋਣਗੇ। ਉਹਨਾਂ ਤੋਂ ਪਿੱਛੋਂ ਸਤਿਕਾਰਯੋਗ ਸੰਤ ਬਾਬਾ ਲਖਵੀਰ ਸਿੰਘ ਜੀ ਰਤਵਾੜੇ ਵਾਲੇ ਤਿਆਰ ਰਹਿਣ। ਹੁਣ ਸਤਿਕਾਰਯੋਗ ਸੰਤ ਬਾਬਾ ਬੁੱਧ ਸਿੰਘ ਜੀ ਨਿੱਕੇ ਘੁੰਮਣਾ ਵਾਲੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਲੀਏ ਕੁੱਲ ਆਲਮ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ 1984 ਦੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਵਿਖੇ ਮਹਾਨ ਸ਼ਹਾਦਤਾਂ ਪ੍ਰਾਪਤ ਕਰਨ ਵਾਲੇ ਕੌਮੀ ਸੂਰਬੀਰ ਯੋਧਿਆਂ ਦੀ ਮਿੱਠੀ ਯਾਦ ਵਿੱਚ ਜੁੜ ਬੈਠੇ ਗੁਰੂ ਪਿਆਰੀ ਸਾਧ ਸੰਗਤ ਜੀ, ਰਸਨਾ ਪਵਿੱਤਰ ਕਰੋ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 6 ਜੂਨ ਦਾ ਦਿਨ ਹੈ, ਜਦੋਂ ਅਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਦੇ ਹੇਠ ਅਤੀ ਸਤਿਕਾਰਯੋਗ ਸੰਤ ਬਾਬਾ ਹਰਨਾਮ ਸਿੰਘ ਜੀ ਮੌਜੂਦਾ ਮੁਖੀ ਦਮਦਮੀ ਟਕਸਾਲ ਦੀ ਰਹਿਨਮਾਈ ਹੇਠ ਮਹਾਨ ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ। ਸਟੇਜ ਤੋਂ ਬੜੇ ਵਿਸਥਾਰ ਪੂਰਵਕ ਇਹ ਗੱਲ ਹੋਈ ਕਿ 1984 ਵਿੱਚ ਸਮੇਂ ਦੀ ਕਾਂਗਰਸ ਹਕੂਮਤ ਨੇ ਬਹੁਤ ਬੜਾ ਵੱਡਾ ਜ਼ੁਲਮ ਤੇ ਕਹਿਰ ਕੀਤਾ, ਜਦੋਂ ਸਾਡੇ ਸ੍ਰੀ AkalTakht ਸਾਹਿਬ ਅਤੇ ਮਾਨਵਤਾ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਤੋਪਾਂ ਟੈਂਕਾਂ ਨਾਲ ਹਮਲਾ ਕੀਤਾ। ਕਿਵੇਂ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੀ ਅਗਵਾਈ ਦੇ ਵਿੱਚ ਮਰਜੀਵੜਿਆਂ ਨੇ ਤੋਪਾਂ ਟੈਂਕਾਂ ਦੇ ਵੀ ਮੂੰਹ ਮੋੜ ਦਿੱਤੇ ਅਤੇ ਸ਼ਹਾਦਤ ਦਾ ਜਾਮ ਪੀਤਾ, ਇਹ ਗੱਲ ਹੋਈ ਏ। ਮੈਂ ਇਸ ਤੋਂ ਅੱਗੇ ਗੱਲ ਇਹ ਕਰਨੀ ਚਾਹੁੰਦਾ ਹਾਂ ਕਿ ਜਿੱਥੇ 1984 ਦੇ ਵਿੱਚ ਦਮਦਮੀ ਟਕਸਾਲ ਦੇ 14ਵੇਂ ਮੁਖੀ ਸੰਤ ਬਾਬਾ ਜਰਨੈਲ ਸਿੰਘ ਜੀ ਦੀ ਅਗਵਾਈ ਹੇਠ ਬਹੁਤ ਬੜੀਆਂ ਵੱਡੀਆਂ ਸ਼ਹਾਦਤਾਂ ਹੋਈਆਂ ਨੇ ਅਤੇ ਉੱਥੇ ਨਾਲ ਦੀ ਨਾਲ ਸੇਵਾ ਦੇ ਵੱਡੇ ਕਾਰਜ ਹੋਏ ਨੇ। ਅੱਜ ਵੀ ਇਸ ਟਕਸਾਲ ਦੇ ਮੌਜੂਦਾ ਮੁਖੀ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਵੱਲੋਂ ਵੀ ਬਹੁਤ ਬੜੇ ਵੱਡੇ ਯਤਨ ਕੀਤੇ ਜਾ ਰਹੇ ਨੇ। ਜਿਵੇਂ ਬੜੇ ਵਿਸਥਾਰ ਦੇ ਨਾਲ ਬਾਬਾ ਬੰਤਾ ਸਿੰਘ ਜੀ ਦੱਸ ਕੇ ਗਏ ਨੇ ਕਿ ਕੇਂਦਰੀ ਸਥਾਨ ਮਹਿਤੇ ਤੋਂ ਮਹਾਂਪੁਰਸ਼ਾਂ ਦੀ ਯੋਗ ਅਗਵਾਈ ਦੇ ਵਿੱਚ ਟਕਸਾਲ ਵੱਲੋਂ ਕਿਹੜੇ-ਕਿਹੜੇ ਵੱਡੇ ਕਾਰਜ ਕੀਤੇ ਜਾ ਰਹੇ ਨੇ, ਚਾਹੇ ਉਹ ਵਿਦਿਆ ਦੇ ਖੇਤਰ ਵਿੱਚ ਨੇ, ਚਾਹੇ ਗੁਰਬਾਣੀ ਦੇ ਖੇਤਰ ਦੇ ਵਿੱਚ ਨੇ, ਚਾਹੇ ਬੱਚਿਆਂ ਨੂੰ ਧਾਰਮਿਕ ਤੇ ਦੁਨਿਆਵੀ ਸਿੱਖਿਆ ਦੇਣ ਦੀ ਗੱਲ ਏ। ਇੱਥੇ ਹੀ ਬਸ ਨਹੀਂ, ਕਈ ਵਾਰੀ ਅਸੀਂ ਕੁਝ ਲੋਕਾਂ ਦੇ ਭਰਮ ਭੁਲੇਖੇ ਦੇ ਵਿੱਚ ਫਸ ਜਾਂਦੇ ਹਾਂ, ਜਿਵੇਂ ਸੋਸ਼ਲ ਮੀਡੀਆ ਦਾ ਯੁੱਗ ਏ, ਜਿਨ੍ਹਾਂ ਨੇ ਕੋਈ ਜਾਣਕਾਰੀ ਨਹੀਂ, ਜੋ ਮਰਜ਼ੀ ਸੋਸ਼ਲ ਮੀਡੀਆ ਦੇ ਉੱਤੇ ਪਾ ਦੇਣ, ਇੱਦਾਂ ਦੀ ਗੱਲ ਵੇਖਣ ਨੂੰ ਮਿਲਦੀ ਏ। ਲੇਕਿਨ ਕਦੀ ਝਾਤ ਮਾਰ ਕੇ ਵੇਖਿਓ ਕਿ ਜਦੋਂ ਦੀ ਸੇਵਾ ਦਮਦਮੀ ਟਕਸਾਲ ਦੀ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਜੀ ਨੂੰ ਮਿਲੀ ਏ, ਕਿਹੜੇ ਕਿਹੜੇ ਵੱਡੇ ਕਾਰਜ ਕੀਤੇ ਨੇ, ਜਿਹਦਾ ਜ਼ਿਕਰ ਕਰਨਾ ਹੋਏ ਬੜਾ ਲੰਮਾ ਸਮਾਂ ਲੱਗੇਗਾ। ਮੈਂ ਲੇਕਿਨ ਟੂਕ ਮਾਤਰ ਇਹ ਦੱਸਣਾ ਚਾਹਾਂਗਾ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਕੰਪਲੈਕਸ ਦੇ ਅੰਦਰ 1984 ਦੇ ਮਹਾਨ ਸ਼ਹੀਦਾਂ ਦੀ ਸ਼ਹੀਦੀ ਯਾਦਗਾਰ ਬਣੀ ਏ। ਇਹ ਕੋਈ ਛੋਟਾ ਕਾਰਜ ਨਹੀਂ ਕਿ ਜ਼ਾਲਮ ਸਰਕਾਰ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਉੱਤੇ ਇੰਨਾ ਕਹਿਰ ਵਰਤਾਇਆ ਹੋਏ ਅਤੇ ਸੰਤ ਗਿਆਨੀ ਹਰਨਾਮ ਸਿੰਘ ਜੀ ਦੀ ਦੂਰ ਅੰਦੇਸ਼ੀ ਦੇ ਨਾਲ, ਬਹੁਤ ਸੂਝ-ਬੂਝ ਦੇ ਨਾਲ ਐਸਾ ਕਾਰਜ ਕੀਤਾ ਕਿ ਉਹਨਾਂ ਮਹਾਨ ਸ਼ਹੀਦਾਂ ਦੀ ਯਾਦਗਾਰ ਉੱਥੇ ਉਸਾਰੀ ਗਈ ਏ, ਜਿਹਦੇ ਅਸੀਂ ਦਰਸ਼ਨ ਦਿਦਾਰੇ ਕਰਦੇ ਹਾਂ। ਇਹ ਇੱਕ ਕਿਸਮ ਦੇ ਨਾਲ ਸਰਕਾਰ ਦੀ ਹਿੱਕ ਦੇ ਉੱਤੇ ਇੱਕ ਦੀਵਾ ਬਾਲਿਆ ਗਿਆ ਹੈ। ਇੱਥੇ ਹੀ ਬਸ ਨਹੀਂ, ਹੁਣ ਆਰਟ ਗੈਲਰੀ ਜਿਹੜੀ ਸ਼ਹੀਦੀ ਆਰਟ ਗੈਲਰੀ ਬਣੀ ਏ, ਬਹੁਤ ਬੜੀ ਵੱਡੀ ਮਿਹਨਤ ਤੋਂ ਬਾਅਦ ਘਰ ਘਰ ਜਾ ਕੇ ਇਹ ਡਿਟੇਲ ਇਕੱਠੀ ਕੀਤੀ ਗਈ ਕਿ ਇਸ ਘੱਲੂਘਾਰੇ ਦੇ ਵਿੱਚ ਕਿੰਨਾ ਕਿੰਨਾ ਨੇ ਸ਼ਹਾਦਤ ਪ੍ਰਾਪਤ ਕੀਤੀ ਏ, ਉਹਨਾਂ ਦਾ ਪੂਰੀ ਜੀਵਨੀ ਲਿਖੀ ਤੇ ਨਾਲ ਉਹਨਾਂ ਦੀ ਸਨੈਪ ਲਈ ਇਹ ਵੱਡਾ ਕਾਰਜ ਆਰੰਭ ਕੀਤਾ, ਜਿਹਨੂੰ ਬੜਾ ਲੰਮਾ ਸਮਾਂ ਲੱਗਾ, ਲੇਕਿਨ ਇਸ ਵਿਰਾਸਤ ਨੂੰ ਵੀ ਟਕਸਾਲ ਵੱਲੋਂ ਸਾਂਭਿਆ ਗਿਆ। ਇਸ ਕਰਕੇ ਜਿਹੜੇ ਏਡੇ ਏਡੇ ਵੱਡੇ ਕਾਰਜ ਕੀਤੇ ਜਾ ਰਹੇ ਨੇ, ਇਹ ਮਹਾਂਪੁਰਸ਼ਾਂ ਦੀ ਦੂਰ ਅੰਦੇਸ਼ੀ ਦੇ ਕਰਕੇ ਹੋ ਰਹੇ ਨੇ। ਸੋ ਜਿਹੜੇ ਇੱਥੇ ਵੱਡੇ ਰੂਪ ਦੇ ਵਿੱਚ ਸ਼ਹੀਦਾਂ ਦੀ ਯਾਦਗਾਰ ਦੇ ਵਿੱਚ ਇਹ ਗੁਰਮਤਿ ਸਮਾਗਮ ਹੁੰਦੇ ਨੇ, ਇਹ ਵੀ ਮਹਾਂਪੁਰਸ਼ਾਂ ਦੀ ਦੂਰ ਅੰਦੇਸ਼ੀ ਏ। 1 ਤਰੀਕ ਤੋਂ ਇਹ ਸਮਾਗਮ ਇਸ ਪਾਵਨ ਸਥਾਨ ਤੇ ਸ਼ੁਰੂ ਹੋ ਜਾਂਦੇ ਨੇ ਤੇ ਲਗਾਤਾਰ 6 ਦਿਨ, ਇੱਕ ਹਫ਼ਤਾ ਇਹ ਸਮਾਗਮ ਚੱਲਦੇ ਨੇ। ਸੋ ਇਸ ਕਰਕੇ ਸਾਨੂੰ ਇਸ ਗੱਲ ਦੀ ਜ਼ਰੂਰਤ ਹੈ ਕਿ ਅਸੀਂ ਚੰਗੀ ਤਰ੍ਹਾਂ ਘੋਖ ਕਰੀਏ ਕਿ ਮਹਾਂਪੁਰਸ਼ਾਂ ਵੱਲੋਂ ਕੀ ਕਾਰਜ ਕੀਤੇ ਗਏ ਨੇ, ਕਿੰਨੇ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ, ਕਿਵੇਂ ਉਹ ਸਾਨੂੰ ਗੁਰਮਤਿ ਦੇ ਨਾਲ ਜੋੜਨਾ ਸ਼ੁਰੂ ਕਰ ਰਹੇ ਨੇ। ਕਿਉਂਕਿ ਅੱਜ ਪਤਿਤ ਪੁਣੇ ਦੀ ਬੜੀ ਵੱਡੀ ਲਹਿਰ ਚੱਲ ਰਹੀ ਏ। ਅਖੌਤੀ ਪ੍ਰਚਾਰਕ ਜਿਹੜੇ ਨੇ ਗੁਰੂ ਨਾਲੋਂ ਤੋੜਨ ਲਈ ਬਹੁਤ ਯਤਨ ਕਰ ਰਹੇ ਨੇ, ਸਾਡੀ ਆਸਥਾ ਟੁੱਟਦੀ ਜਾ ਰਹੀ ਏ। ਇਸ ਕਰਕੇ ਮਹਾਂਪੁਰਸ਼ਾਂ ਵੱਲੋਂ ਸਾਨੂੰ ਸਿਧਾਂਤ ਦੇ ਨਾਲ ਜੋੜਨਾ ਕੀਤਾ ਜਾ ਰਿਹਾ ਏ। ਜਿੱਥੇ ਕਿਤੇ ਵੀ ਕੋਈ ਸਿਧਾਂਤ ਦੇ ਉਲਟ ਗੱਲ ਹੁੰਦੀ ਏ, ਮਰਜ਼ਾਦਾ ਦੇ ਉਲਟ ਗੱਲ ਹੁੰਦੀ ਏ, ਮਹਾਂਪੁਰਸ਼ ਦ੍ਰਿੜਤਾ ਦੇ ਨਾਲ ਉੱਥੇ ਪਹਿਰਾ ਦਿੰਦੇ ਨੇ। ਆ ਪਿਛਲੇ ਹਫ਼ਤੇ ਦੇ ਵਿੱਚ ਵੀ ਵੇਖਿਆ ਤੁਸੀਂ ਕਿ ਜਿਹੜੀ ਸਿਧਾਂਤ ਤੋਂ ਗੱਲ ਦੂਰ ਹੋਈ ਸੀਗੀ, ਮਹਾਂਪੁਰਸ਼ਾਂ ਨੇ ਡਟ ਕੇ ਉਹਦੇ ਉੱਤੇ ਸਟੈਂਡ ਲਿਆ ਤੇ ਅੱਜ ਉਸ ਗੱਲ ਦੇ ਵਿੱਚ ਸਫਲਤਾ ਮਿਲੀ ਏ। ਸੋ ਇਸ ਕਰਕੇ ਮੈਂ ਮਹਾਂਪੁਰਸ਼ਾਂ ਨੂੰ ਇਸ ਗੱਲ ਲਈ ਵਿਸ਼ਵਾਸ ਦਿਵਾਉਂਦਾ ਹਾਂ ਕਿ ਸੰਪਰਦਾਇ ਨਿੱਕੇ ਘੁੰਮਣਾ ਹਮੇਸ਼ਾ ਦਮਦਮੀ ਟਕਸਾਲ ਦੇ ਨਾਲ ਏ। ਜਦੋਂ ਵੀ ਤੁਸੀਂ ਕਿਸੇ ਕਾਰਜ ਲਈ ਆਵਾਜ਼ ਮਾਰੋ, ਅਸੀਂ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ। ਤੇ ਨਾਲ ਮੈਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਇਹ ਅਰਦਾਸ ਕਰਦਾ ਹਾਂ ਕਿ ਵਾਹਿਗੁਰੂ ਜੀ ਮਹਾਂਪੁਰਸ਼ਾਂ ਦੇ ਸੀਸ ਉੱਤੇ ਆਪਣਾ ਮਿਹਰਾਂ ਭਰਿਆ ਹੱਥ ਰੱਖ ਕੇ ਜਿਵੇਂ ਉਹ ਵੱਡੇ ਕਾਰਜ ਕਰ ਰਹੇ ਨੇ, ਇਸੇ ਤਰ੍ਹਾਂ ਉਹਨਾਂ ਨੂੰ ਇਹ ਬਲ ਦੇਣ ਤਾਂ ਕਿ ਉਹ ਇਹ ਕਾਰਜ ਕਰਦੇ ਰਹਿਣ ਤੇ ਸਿੱਖੀ ਪ੍ਰਫੁੱਲਤ ਹੋਵੇ। ਸੋ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਖਿਮਾ ਦੀ ਜਾਚਨਾ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।